ਉੱਘੇ ਸਮਾਜ ਸੇਵੀ ਡਾਕਟਰ ਐਸ ਪੀ ਸਿੰਘ ਉਬਰਾਏ ਜੀ ਦੀ ਯੋਗ ਅਗਵਾਈ ਅਤੇ ਕੌਮੀ ਪ੍ਰਧਾਨ ਜੱਸਾ ਸਿੰਘ ਸੰਧੂ ਜੀ ਦੀ ਦੇਖ ਰੇਖ ਹੇਠ ਵੱਖ-ਵੱਖ ਜ਼ਿਲ੍ਹਿਆਂ ਵਿੱਚ SarbatDaBhala ਟਰੱਸਟ ਦੇ ਵਲੰਟੀਅਰ ਦਿਨ ਰਾਤ ਹੜ੍ਹ ਪੀੜਤਾਂ ਲਈ ਸੇਵਾਵਾਂ ਨਿਭਾ ਰਹੇ ਹਨ। ਡਾਕਟਰ ਐਸ ਪੀ ਸਿੰਘ ਉਬਰਾਏ ਖੁਦ ਜ਼ਿਲ੍ਹਾ ਮੋਗਾ ਦੇ ਪਿੰਡ ਧੂਸੀ ਬੰਨ੍ਹ ਨਾਲ ਲੱਗਦੇ ਪਿੰਡ ਸੰਘੇੜਾ, ਰਾਓਵਾਲ, ਮੇਲਕ ਕੰਗਾ, ਕੰਬੋਹ ਖੁਰਦ, ਕੌਡੀਵਾਲ ਆਦਿ ਪਿੰਡਾਂ ਦਾ ਦੌਰਾ ਕਰਨ ਆਏ। ਉਹਨਾਂ ਨੇ ਪਿੰਡ ਵਾਸੀਆਂ ਦਾ ਦੁੱਖ ਸੁਣਿਆ। ਇਸ ਮੌਕੇ ਹਾਲਾਤਾਂ ਨੂੰ ਵੇਖਦੇ ਹੋਏ ਉਹਨਾਂ ਹਰ ਸੰਭਵ ਮਦਦ ਦੇਣ ਦਾ ਭਰੋਸਾ ਦਿਵਾਇਆ। ਇਸ ਮੌਕੇ ਉਹਨਾਂ ਦੇ ਨਾਲ ਜੀਰਾ ਦੇ ਵਿਧਾਇਕ ਸ੍ਰੀ ਨਰੇਸ਼ ਕਟਾਰੀਆ ਜੀ ਵੀ ਮੌਜੂਦ ਸਨ। ਸਮਾਜ ਸੇਵੀ ਦਿਲਬਾਗ ਸਿੰਘ ਮੇਲਕ ਕੰਗਾ ਨੇ ਉਬਰਾਏ ਸਾਹਿਬ ਨੂੰ ਉੱਥੋਂ ਦੀ ਸਥਿਤੀ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ। ਇਸ ਮੌਕੇ ਉਬਰਾਏ ਸਾਹਿਬ ਨੇ ਐਲਾਨ ਕੀਤਾ ਕਿ ਜਦ ਤੱਕ ਲੋੜ ਹੈ ਸਪਲਾਈ ਜਾਰੀ ਰਹੇਗੀ, ਕੋਈ ਵੀ ਪਸ਼ੂ ਭੁੱਖਾ ਨਹੀਂ ਰਹੇਗਾ, ਸੁੱਕਾ ਰਾਸ਼ਨ ਵੀ ਮੁੱਕਣ ਨਹੀਂ ਦਿੱਤਾ ਜਾਵੇਗਾ। ਹੋਰ ਵੀ ਜਿੱਥੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਲੋੜ ਹੋਈ, ਹਰ ਲੋੜ ਨੂੰ ਟਰੱਸਟ ਵੱਲੋਂ ਪੂਰਾ ਕੀਤਾ ਜਾਵੇਗਾ। ਉਬਰਾਏ ਸਾਹਿਬ ਨੇ ਦੱਸਿਆ ਕਿ ਜਿਵੇਂ ਹੀ ਪਾਣੀ ਘੱਟ ਹੋਵੇਗਾ, ਅਗਲੀ ਲੋੜ ਦਵਾਈਆਂ ਅਤੇ ਘਰਾਂ ਦੀ ਮੁਰੰਮਤ ਦੀ ਹੋਵੇਗੀ। ਟਰੱਸਟ ਵੱਲੋਂ ਪਸ਼ੂਆਂ ਅਤੇ ਲੋਕਾਂ ਦੀਆਂ ਦਵਾਈਆਂ ਦੀ ਵੱਡੀ ਸਪਲਾਈ ਅਤੇ ਡਾਕਟਰਾਂ ਦੀ ਟੀਮ ਤਿਆਰ ਕੀਤੀ ਜਾ ਰਹੀ ਹੈ। ਇਸ ਮੌਕੇ ਡਾਕਟਰ ਐਸ ਪੀ ਸਿੰਘ ਉਬਰਾਏ, ਵਿਧਾਇਕ ਸ੍ਰੀ ਨਰੇਸ਼ ਕਟਾਰੀਆ ਅਤੇ ਟਰੱਸਟ ਦੀ ਮੋਗਾ ਟੀਮ ਵੱਲੋਂ ਰਾਸ਼ਨ ਕਿੱਟਾਂ, ਪਸ਼ੂਆਂ ਦਾ ਚਾਰਾ ਅਤੇ ਔਰਤਾਂ ਤੇ ਬੱਚਿਆਂ ਦਾ ਸਮਾਨ ਵੀ ਵੰਡਿਆ ਗਿਆ।
ਸਰ, ਇਹ ਪਿੰਡ ਮੇਰਾ ਵਾ ਤੇ ਇਹ ਪਿੰਡ ਦਾ ਨਾਮ ਹੈਗਾ ਮੇਲਕ ਕੰਗਾ ਜੀ। ਬੇਨਤੀ ਇਹ ਹੈਗੀ ਹੈ ਜੀ ਵੀ ਇੱਥੇ ਜਿਹੜੇ ਹੁਣ ਆਪਣੇ ਕਿਸਾਨ ਆ ਵੀਰ ਸਾਰੇ ਜਨਰਲ ਕੈਟਾਗਰੀ ਦੇ, ਵੀ ਇਹ ਨਾ ਤਾਂ ਰਾਸ਼ਨ ਲੈਣਾ ਚਾਹੁੰਦੇ ਆ, ਨਾ ਇਹਨਾਂ ਨੇ ਲਿਆਈ ਆ ਕਦੇ। ਇਹਨਾਂ ਪਿੰਡਾਂ ਨੇ ਜਿਹੜੇ ਪੰਜ ਛੇ ਪਿੰਡ ਹੈਗੇ ਆ। ਇਹ ਜਿਹੜੀ ਹੁਣ ਆਪਣੀ ਫਸਲ ਹੈ, ਇੱਥੇ ਇੱਕ ਪਰਿਵਾਰ ਹੈਗਾ, ਉਹਦੀ ਵੀਹ ਕਿੱਲੇ ਵੀ ਆ, ਕਿਸੇ ਦੀ ਦੋ ਕਿੱਲੇ ਆ, ਕਿਸੇ ਦੀ ਪੰਜ ਆ ਜੀ, ਕਿਸੇ ਦੀ ਸੱਤ ਆ। ਫਸਲ ਹਰ ਵਾਰੀ ਮਰ ਜਾਂਦੀ ਹੈ ਤਕਰੀਬਨ। ਇਹ ਇਹ ਦੋ ਕੁ ਕਿਲੋਮੀਟਰ ਦਾ ਘੇਰਾ ਇੱਥੋਂ ਵੱਧਦਾ ਜਾਂਦਾ ਜੀ, ਉੱਥੋਂ ਨੇੜੇ ਸੀਗਾ ਜੀ।
ਹਾਂ, ਆਜੋ ਬਰੰਗੀ ਸਾਹਿਬ, ਅੱਗੇ ਆਜੋ।
ਆ ਜਾਓ।
ਤੁਹਾਡੀ ਤੁਹਾਡੀ ਲੋੜ ਪੈਣੀ ਸਾਨੂੰ।
ਹਾਂਜੀ ਹਾਂਜੀ
ਇਹ ਇਹ ਤਾਂ ਏਰੀਆ ਦੂਜੇ ਚਾਹੀਦਾ ਜੀ।
ਕੀ ਫਰਕ ਪੈਂਦਾ?
ਹਾਂ, ਨਹੀਂ ਇਹਨਾਂ ਦਾ।
ਨਹੀਂ, ਕੋਈ ਨਹੀਂ, ਇੱਕੋ ਹੀ ਆ ਗੱਲ, ਆਪਸ ਵਿੱਚ ਫੋਨ ਤੇ ਇੱਕੋ ਹੀ ਹੋ ਜਾਣੀ, ਲਾਡੀ ਸਾਹਿਬ ਨਾਲ ਕਰ ਲੈਣੀ ਇਹਨਾਂ ਨੇ।
ਹਾਂਜੀ,
ਆਉਣ ਵਾਲੇ ਸਮੇਂ 'ਚ ਜਦੋਂ ਪਾਣੀ ਲੈ ਜੇ ਜੀ, ਜਾਂ ਤਾਂ ਆਪਾਂ ਕੋਈ ਬੀਜ ਖਾਦ ਉਹ ਲੋੜ ਹੈ ਜੀ ਆਪਾਂ ਨੂੰ, ਕਿਉਂਕਿ ਹੁਣ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਆਪ ਜੀ ਨੂੰ ਪਤਾ ਵੀ ਝੋਨਾ ਜਦੋਂ ਆਪਾਂ ਲਾਉਂਦੇ ਆ ਖਰਚਾ ਆਉਂਦਾ, ਪੰਜ ਹਜ਼ਾਰ, ਪੰਤਾਲੀ ਸੌ, ਪਚਵੰਜਾ ਸੌ ਲਵਾਈ ਹੋ ਜਾਂਦੀ ਹੈ ਜੀ ਹਰ ਇੱਕ ਇਨਸਾਨ ਦੀ, ਇੰਨੀ ਇੰਨੀ ਵਹਾਈ ਹੋ ਜਾਂਦੀ ਹੈ ਜੀ।
ਪੰਦਰਾਂ ਵੀਹ ਹਜ਼ਾਰ ਰੁਪਈਆ ਪਰ ਹਾਂ, ਪਰ ਏਕੜੇ ਨਾਲ। ਹੂੰ
ਉਸ ਤੋਂ ਬਾਅਦ ਫਸਲ ਮਰ ਜਾਂਦੀ। ਜਦੋਂ ਆਪਾਂ ਖਾਦਾਂ ਹੁਣ ਇੱਥੇ ਸਾਰੀਆਂ ਪਈਆਂ ਹੋਈਆਂ ਸੀ, ਜੋ ਵੀ ਕੁਝ ਕਰਨਾ ਸੀ ਰੈਡੀ ਸੀ ਸਾਰੀ।
ਹੂੰ
ਤੇ ਇਹਦੇ ਵਿੱਚ ਆਪਾਂ ਆਉਣ ਵਾਲੇ ਸਮੇਂ ਇਹਨਾਂ ਕਿਸਾਨਾਂ ਲਈ ਵੀ ਜਿਵੇਂ ਮੰਨ ਲਓ ਜਾਂ ਕੋਈ ਤੇਲ ਦਾ ਖਰਚਾ ਜੀ, ਜਾਂ ਕੋਈ ਚਾਰ ਚਾਰ ਬੋਰੀਆਂ ਡਾਈ ਵਗੈਰਾ, ਕੋਈ ਬੀਜ ਵਗੈਰਾ, ਉਹ ਆਪਾਂ ਨੂੰ ਕਰਨ ਦੀ ਲੋੜ ਹੈ ਜੀ ਆਉਣ ਵਾਲੇ ਸਮੇਂ।
ਬਿਲਕੁਲ ਕਰਾਂਗੇ ਜੀ, ਕੁਛ ਨਾ ਕੁਛ ਜ਼ਰੂਰ ਕਰਾਂਗੇ, ਫਿਕਰ ਨਾ ਕਰੋ।
ਹਾਂਜੀ ਹਾਂਜੀ।
ਜਿੰਨਾ ਵੀ ਏਰੀਆ ਦੇਖ ਕੇ ਆਇਆ ਨਾ ਮੈਂ ਸਾਰਾ, ਇਹ ਆਹੀ ਕੁਛ ਹੈ ਸਾਰਾ।
ਹਾਂਜੀ, ਇਹੀ ਆ ਜੀ, ਸਾਰੇ ਪੰਜਾਬ ਦਾ ਹੀ ਇਹ ਹਾਲ ਹੋਇਆ ਪਿਆ ਜੀ।
ਖਾਸ ਕਰਕੇ ਪੰਜ ਡਿਸਟ੍ਰਿਕਟ ਜਿਹੜੇ ਪੰਜ ਡਿਸਟ੍ਰਿਕਟ ਵਿੱਚ ਇਹੀ ਹੈ।
ਹਾਂਜੀ।
ਡੇਰਾ ਬਾਬਾ ਨਾਨਕ ਚਲੇ ਜਾਓ,
ਹਾਂਜੀ ਹਾਂਜੀ ਹਾਂਜੀ,
ਹਾਂਜੀ,
ਅਜਨਾਲੇ ਚਲੇ ਜਾਓ, ਤਰਨਤਾਰਨ ਦਾ ਕੁਛ ਏਰੀਆ, ਪੱਟੀ ਦਾ ਕੁਛ ਏਰੀਆ ਹੈਗਾ, ਫਿਰੋਜ਼ਪੁਰ ਦਾ ਕਾਫੀ ਹੈ।
ਹਾਂ, ਹੂੰ, ਫਿਰੋਜ਼ਪੁਰ ਜੀਰਾ ਹੋ ਗਿਆ। ਹਾਂਜੀ, ਫਿਰੋਜ਼ਪੁਰ ਜ਼ਿਆਦੇ ਹੈ ਜੀ,
ਹਾਂਜੀ।
ਫਿਰੋਜ਼ਪੁਰ ਦਾ ਕਾਫੀ ਜ਼ਿਆਦਾ ਉੱਥੇ ਹੈਗਾ।
ਫਿਰੋਜ਼ਪੁਰ ਤੇ ਗੁਰਦਾਸਪੁਰ ਸਭ ਤੋਂ ਜ਼ਿਆਦਾ ਵਾ ਜੀ।
ਹਾਂ,
ਜ਼ਿਆਦਾ ਪ੍ਰਭਾਵ।
ਹਾਂਜੀ ਹਾਂਜੀ
ਦੋਨੋਂ ਜ਼ਿਆਦਾ। ਚਲੋ ਇਹ ਜਿੰਨਾ ਵੀ ਹੈ, ਲੇਕਿਨ ਇਹ ਵੀ ਕਾਫੀ ਹੈ।
ਹਾਂਜੀ
ਹਾਂਜੀ, ਇਹ ਵੀ ਕਰ।
ਜਿਸ ਹਿਸਾਬ ਨਾਲ ਘਰਾਂ ਦਾ ਨੁਕਸਾਨ ਜ਼ਿਆਦਾ ਹੋਇਆ ਨਾ। ਹੁਣ ਅਸੀਂ ਸਰਵੇ ਸਾਰਾ ਕਰਾ ਰਹੇ ਹਾਂ, ਜਿਵੇਂ ਪਾਣੀ ਉੱਪਰ ਜਾਂਦਾ ਨਾ,
ਹਾਂਜੀ,
ਹਾਂਜੀ
ਫਿਰ ਇੱਕ ਤਾਂ ਦਵਾਈਆਂ ਦਾ ਲੰਗਰ ਲੱਗ ਜਾਏਗਾ, ਦਵਾਈਆਂ ਦੀ ਲੋੜ ਪੈਣੀ ਸਾਰੀ, ਉਹ ਲਾਵਾਂਗੇ।
ਹਾਂਜੀ ਹਾਂਜੀ
ਦੂਸਰਾ ਫਿਰ ਅਸੀਂ ਦੇਖਾਂਗੇ ਕਿ ਸਮਾਨ
ਗੱਲ ਤੇ ਸੁਣ ਲੈਣ ਦੇ, ਰੌਲਾ ਕਾਹਦਾ ਪਾਈ?
ਬੈੱਡ ਸ਼ੀਟਸ ਹੈ, ਬਲੈਂਕਟਸ ਹੈ, ਤੁਹਾਡੇ ਗੱਦੇ ਹੋ ਗਏ, ਇਹ ਵੀ ਸਮਾਨ ਚਾਹੀਦਾ ਹੋਣਾ।
ਹਾਂਜੀ।
ਤੇ ਇਹ ਸਭ ਖਤਮ ਹੋ ਗਿਆ ਨਾ ਤੁਹਾਡਾ?
ਨਹੀਂ, ਜਿਹੜੇ ਆਹ ਪਿੰਡ ਹੈ ਜੀ, ਇਹਨਾਂ ਦੀ ਫਸਲ ਮਰੀ ਹੈ ਜ਼ਿਆਦੀ।
ਹੂੰ ਬਸ ਠਹਿਰ ਤੁਹਾਡੇ ਨਾ ਫਸਲ ਵਾਸਤੇ ਅਸੀਂ ਪਹਿਲਾਂ ਵੀ ਸਲਾਹ ਕਰ ਚੁੱਕੇ ਹਾਂ ਆਲਰੇਡੀ ਵੀ ਤੇਲ ਪਾਣੀ ਦਾ ਕਰਾਂਗੇ ਇੰਤਜ਼ਾਮ ਜਾਂ ਤੁਹਾਡਾ ਬੀਜ ਦਾ, ਖਾਦ ਦਾ ਉਹਦਾ ਕਰਾਂਗੇ ਦੁਬਾਰਾ।
ਹਾਂਜੀ, Thank you ਜੀ, ਧੰਨਵਾਦ ਜੀ।
ਤੁਹਾਡੀਆਂ ਲਿਸਟਾਂ ਬਣ ਜਾਣਗੀਆਂ ਸਾਰੀਆਂ ਨਾ ਇਸ ਲਈ ਤੁਸੀਂ ਕਰਕੇ ਸਾਰਾ ਨਾ ਜੀ ਲਿਸਟਾਂ ਬਣਾਓ ਸਾਰਾ, ਫਿਰ ਅਸੀਂ ਬਹਿ ਕੇ ਦੇਖਾਂਗੇ ਵੀ ਕੀ ਕਰਨਾ ਪੈਣਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਸਰ।
ਠੀਕ ਹੈ ਵੀਰ ਜੀ,
ਜ਼ਰੂਰ ਕਰਾਂਗੇ, ਇਸੇ ਦਾ ਜਾਇਜ਼ਾ ਲੈ ਰਹੇ ਹਾਂ ਆਪਾਂ। ਤੇ ਹੌਸਲਾ ਰੱਖੋ, ਜਿੱਥੇ ਅਸੀਂ ਆਪਾਂ ਇੰਨੀ ਲੜਾਈ ਲੜ ਚੁੱਕੇ ਹਾਂ ਤੇ ਇਹ ਖਤਮ ਹੀ ਆ ਹੁਣ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ, ਕੋਈ ਗੱਲ ਨੀ।
ਇਹ ਜੋ ਹੋਣਾ ਸੀ ਹੋ ਗਿਆ, ਹੁਣ ਅਸੀਂ ਹੁਣ ਅਸੀਂ ਅੱਗੇ ਦਾ ਸੋਚੀਏ ਵੀ ਜਿਹੜਾ ਅਗਲਾ ਦੌਰ ਆਉਣ ਵਾਲਾ ਨਾ ਜੀ, ਉਹ ਉਹ
ਤੁਹਾਡੇ ਨਾਲ ਹੀ ਆਈ ਅਸੀਂ ਵੀ।
ਹਾਂਜੀ ਹਾਂਜੀ, ਬਸ ਉਹ ਖਤਰਨਾਕ ਹੈ ਜੀ,
ਖਤਰਨਾਕ ਹੈ ਥੋੜ੍ਹਾ ਜਿਹਾ।
ਕੋਈ ਮਦਦ ਹੋ ਜਾਏ ਜ਼ਿਮੀਂਦਾਰਾਂ ਦੀ।
ਬਿਮਾਰੀਆਂ ਵਾਲਾ ਤੇ ਉਹਦਾ ਮੁਕਾਬਲਾ ਕਰਨਾ ਪੈਣਾ।
ਹਾਂ, ਬਿਮਾਰੀਆਂ ਵਾਲਾ ਵੀ ਹੈਗਾ। ਹਾਂ, ਤੇ ਫਿਰ ਫਸਲ ਦੇਖੋ ਜਿੱਦਾਂ ਲੱਗ ਰਿਹਾ, ਮੈਨੂੰ ਨਹੀਂ ਲੱਗਦਾ ਵੀ ਝੋਨਾ ਦਾ ਗਿਆ।
ਨਹੀਂ, ਇਹਦਾ ਗਿਆ।
ਨਹੀਂ ਨਹੀਂ, ਕਣਕ ਦਾ ਵੀ,
ਇਹ ਤਾਂ ਖਤਮ ਹੈ, ਮੈਨੂੰ ਤਾਂ ਅਗਲੀ ਫਸਲ ਦਾ ਨਾ
ਕਣਕ ਦਾ ਵੀ ਹੈ ਜੀ, ਕਣਕ ਦਾ ਵੀ, ਕਿਉਂਕਿ ਜੇ ਰੇਤਾ
ਅਗਲੀ ਬਿਜਾਈ ਹੈ,
ਬਿਜਾਈ ਹੋ ਸਕੇ ਬਿਜਾਈ ਨਹੀਂ ਹੋਣੀ, ਬਿਜਾਈ ਨਹੀਂ ਹੋਣੀ, ਕਿਉਂਕਿ ਇੱਕ ਤਾਂ ਇੱਥੇ ਤੁਹਾਡੇ ਰੇਤਾ ਕਾਫੀ ਆ ਗਈ ਹੋਣੀ ਹੈ, ਰੇਤ ਆ ਗਈ ਹੋਣੀ ਹੈ,
ਜ਼ਿਆਦਾ ਆ ਗਈ ਨਾ, ਹਾਂ, ਬਿਜਾਈ ਨਹੀਂ ਹੋਣੀ। ਆ ਗਈ, ਆ ਗਈ, ਆ ਗਈ।
ਖਰਾਬ ਹੋ ਜਾਂਦੀਆਂ ਜੀ।
ਤੁਸੀਂ ਜ਼ਮੀਨਾਂ ਪਹਿਲਾਂ ਸਾਫ਼ ਕਰਨੀਆਂ। ਦੇਖੋ ਆਪਾਂ ਦੋ ਗੱਲਾਂ ਦਾ ਇਸ ਲਈ ਕੀਤਾ ਹੈਗਾ, ਸਾਰੀ ਸਾਹਿਬ ਨਾਲ ਗੱਲ ਹੋਈ, ਸਰਕਾਰ ਨਾਲ ਵੀ ਗੱਲ ਕਰ ਰਹੇ ਸੀ। ਇੱਕ ਤਾਂ ਜਿਹੜੀ ਤੁਹਾਡੀ ਰੇਤਾ ਰੂਤਾ ਆਉਣੀ, ਇਹਦੀ ਕੱਢਣ ਦੀ ਇਹ ਕਰ ਰਹੇ ਵੀ ਇਹ ਆਪਣੀ ਆਪਣੀ ਰੇਤਾ ਕੱਢ,
ਉਹ ਥੱਲੇ ਬਣਾ ਲਓ, ਕੋਈ ਗੱਲ ਨੀ।
ਠੀਕ ਹੈ ਜੀ,
ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਉਹਦੇ ਵਿੱਚ, ਠੀਕ ਹੈ, ਤੁਹਾਡੇ ਸਰਕਾਰ ਨੂੰ ਦਿੱਤਾ ਹੈਗਾ।
ਠੀਕ ਠੀਕ ਹੈ ਜੀ।
ਤੇ ਤੁਹਾਡੇ ਦੂਸਰਾ ਜਿਹੜੀ ਕੋਈ ਸਾਡੇ ਕਿਸਾਨਾਂ ਨੇ ਜਿਹੜੀ ਨਾ ਪੰਚਾਇਤੀ ਜ਼ਮੀਨ ਲਈ ਹੋਈ ਹੈ ਨਾ, ਠੇਕਾ ਤਾਂ ਦੇ ਦਿੱਤਾ ਉਹਨਾਂ ਨੇ, ਉਸ ਏਰੀਏ 'ਤੇ ਜ਼ਿਆਦਾ ਤੁਹਾਡੇ ਨਾ ਜੀ ਆਪਣੇ ਅ, ਡੇਰਾ ਬਾਬਾ ਨਾਨਕ ਸਾਈਡ 'ਤੇ ਕਾਫੀ ਹੈ, ਉੱਥੇ ਪੂਰੀ ਪੰਚਾਇਤੀ ਜ਼ਮੀਨ ਹੈ ਜਿਹੜੀ ਲਈ ਸੀ, ਉਹ ਠੇਕਾ ਵੀ ਦੇ ਦਿੱਤਾ, ਹੁਣ ਅੱਗੇ ਖਤਮ ਹੋ ਗਿਆ।
ਹਾਂਜੀ ਹਾਂਜੀ, ਹਾਂਜੀ ਹਾਂਜੀ,
ਉਹ ਅਸੀਂ ਸਰਕਾਰ ਨੂੰ ਜ਼ਰੂਰ ਕਰ ਰਹੇ ਕਿ ਪਿੰਡ ਦੀ ਪੰਚਾਇਤਾਂ ਹੈਗੀਆਂ ਉਹ ਮਾਫ ਕੀਤਾ ਜਾਏ। ਮਾਫ ਕੀਤਾ ਜਾਏ ਮੀਨਸ ਅਗਲਾ ਸਾਲ ਜਿਹੜਾ ਉਹਨਾਂ ਨੂੰ ਫ੍ਰੀ ਦਿੱਤਾ ਜਾਏ, ਥੋੜ੍ਹਾ ਜਿਹਾ ਥੋੜ੍ਹਾ ਜਿਹਾ ਕੁਛ ਨਾ ਕੁਛ ਉਹਨਾਂ ਨੂੰ ਕੰਪਨਸੇਸ਼ਨ ਮਿਲ ਜਾਏਗਾ।
ਠੀਕ ਹੈ ਜੀ,
ਇਹ ਸਾਰੀਆਂ ਗੱਲਾਂ ਜਿਹੜੀਆਂ ਅਸੀਂ ਕਰ ਚੁੱਕੇ ਆਲਰੇਡੀ, ਇਹ ਸਰਕਾਰ ਤੱਕ ਜਾ ਰਹੀ ਸਭ ਪਹੁੰਚਾਉਣਗੇ ਉੱਥੇ ਤੱਕ।
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਜੋ ਅਸੀਂ ਟਰੱਸਟ ਵੱਲ ਕਰਨਾ ਉਹ ਤਾਂ ਅਸੀਂ ਅੱਗੇ ਵੀ ਕਰ ਹੀ ਰਹੇ ਹਾਂ।
ਬਿਲਕੁਲ ਜੀ।
ਹੁਣ ਜਿਹੜੀ ਚੋੜ ਚੀਜ਼ ਦੀ ਲੋੜ ਹੈ ਨਾ, ਜਿੱਦਾਂ ਬੈਠੇ ਸਾਰੇ ਰਾਸ਼ਨ ਪਾਣੀ ਦੇਣਾ, ਉਹ ਉਹਨਾਂ ਦੇ ਹੱਥ ਹੈਗਾ, ਜੋ ਮੰਗੀ ਜਾਂਦੇ ਨੇ ਅਸੀਂ ਲਈ ਜਾਂਦੇ ਹਾਂ। ਤਰਪਾਲਾਂ ਦੀ ਕਮੀ ਕੋਈ ਨਹੀਂ ਹੈ, ਚਾਰੇ ਦੀ ਕੋਈ ਕਮੀ ਨਹੀਂ ਹੈ।
ਠੀਕ ਹੈ ਜੀ,
ਤੁਸੀਂ ਦਿਓ ਜਿਹਨੂੰ ਲੋੜ ਹੈਗੀ ਦਿਓ, ਬਸ ਇਹ ਹੈ ਵੀ ਇਕੱਠਾ ਨਾ ਕਰਨ ਉਹ।
ਨਹੀਂ ਨਹੀਂ, ਇਕੱਠਾ ਨਹੀਂ ਕਰਨਾ ਜੀ ਅਸੀਂ।
ਹਾਂ, ਬਸ ਆਪਣੇ ਹਿਸਾਬ ਨਾਲ ਦਿਓ, ਆਪ ਵੰਡੋ।
ਦੇਖੋ ਜੀ, ਅਸੀਂ ਅੱਗੇ ਇੱਕ ਡੋਰ ਟੂ ਡੋਰ ਇਸੇ ਕਰਕੇ ਵੰਡਿਆ।
ਤੁਸੀਂ ਮੈਂ ਕਹਿ ਰਿਹਾ ਦੇਖੋ, ਤੁਸੀਂ ਇੱਕ ਟ੍ਰੇਲਰ 'ਤੇ ਤੁਹਾਡਾ ਵੀਹ ਟਨ ਮਾਲ ਆਉਂਦਾ, ਤੁਸੀਂ ਇੱਕ ਟ੍ਰੇਲਰ ਮੰਗਾਓ, ਦੋ ਮੰਗਾਓ, ਪੰਜ ਮੰਗਾਓ, ਇਹ ਚੱਲਣਾ ਡੇਢ ਮਹੀਨਾ, ਡੇਢ ਦੋ ਮਹੀਨੇ ਚੱਲਣਾ ਕੰਮ ਇਹ।
ਹਾਂਜੀ ਹਾਂਜੀ, ਹੂੰ, ਚੱਲਣਾ ਜੀ, ਚੱਲਣਾ, ਚੱਲਣਾ।
ਆਹਿਸਤਾ ਆਹਿਸਤਾ ਤੁਸੀਂ ਵੰਡ ਸਹੀ ਕਰੀ ਚਲੋ, ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ ਹੈਗੀ। ਤੁਹਾਨੂੰ ਅਸੀਂ ਸਾਰਾ ਮਟੀਰੀਅਲ ਜਿਹੜਾ ਉਹ ਤੁਹਾਨੂੰ ਦੇ ਰਹੇ ਹਾਂ ਆਪਾਂ, ਠੀਕ ਹੈ ਨਾ?
ਠੀਕ ਹੈ ਸਰ ਜੀ, ਠੀਕ ਹੈ ਜੀ,
ਅੱਗੇ ਦਾ ਵੀ ਤੁਹਾਡੇ ਨਾਲ ਖੜ੍ਹੇ ਹਾਂ ਅਸੀਂ ਸਾਰਿਆਂ ਦੇ, ਠੀਕ ਹੈ।
ਠੀਕ ਹੈ ਜੀ।
ਬੰਦੇ ਨੂੰ ਹੌਸਲਾ ਦਿਓ ਜਿੰਨਾ ਵੀ ਤਗੜੇ ਰਹਿਣ, ਤਗੜੇ ਹੈ ਵੈਸੇ ਪੰਜਾਬੀ ਸਾਰੇ, ਬਸ ਪੰਜਾਬੀ ਸਾਰੇ ਤਗੜੇ ਆ।
ਹਾਂਜੀ, ਨਹੀਂ ਨਹੀਂ, ਇਹ ਤਾਂ ਜੰਮੇ ਹੀ ਅਸੀਂ ਦਰਿਆਵਾਂ 'ਚ ਆ ਜੀ, ਤੇ ਸਾਰੇ ਉਮਰ ਹੀ ਇਹ ਨਾ ਕਿ ਹੁਣ ਮੇਰੇ ਕੋਲ ਘੱਟ ਤੋਂ ਘੱਟ ਮੈਂ ਆਪਦੀ ਲਾਈਫ 'ਚ ਛੇਵਾਂ ਕੁ ਹੜ੍ਹ ਹੈਗਾ ਜੀ।
ਹਾਂ, ਹੈਗਾ ਹੈਗਾ, ਮੈਂ ਨਹੀਂ
ਹਾਂਜੀ,
ਹੁਣ ਇਹਨਾਂ ਦੀ ਪੰਜ ਛੇ ਏਕੜ ਇਹਨਾਂ ਦੀ ਵੀ ਆ ਗਈ ਜੀ ਕਣਕ।
ਸਾਰੇ ਦੇਖ ਰਿਹਾ ਐਤਕੀ। ਇਸ ਵਾਰੀ ਨਾ, ਇਸ ਵਾਰੀ ਪੰਜਾਬੀਆਂ ਨੇ ਪੰਜਾਬੀਆਂ ਦੀ ਬਾਂਹ ਫੜੀ ਸਹੀ ਮੈਨੇ ਤੇ,
ਹਾਂਜੀ, ਫੜੀ।
ਹਾਂਜੀ।
ਕੋਈ ਕਸਰ ਨਹੀਂ ਛੱਡੀ ਕਿਸੇ ਨੇ। ਇਸ ਲਈ ਅਸੀਂ ਕਿਸੇ ਡਿਸਟ੍ਰਿਕਟ ਨੂੰ ਰਾਸ਼ਨ ਨਹੀਂ ਦੇ ਰਹੇ।
ਸਹੀ ਹੈ ਜੀ,
ਜਿੱਦਾਂ ਪਿੱਛੇ ਹੋਇਆ ਸਾਡਾ ਨਾ, ਅਸੀਂ ਟਰੱਕਾਂ ਟਰੱਕ ਭਰ ਕੇ ਸਾਡਾ ਸੁੱਕਾ ਰਾਸ਼ਨ ਆਉਂਦਾ ਸੀਗਾ। ਐਤਕੀ ਹਰ ਕਿਸੇ ਨੇ ਕਹਿ ਦਿੱਤਾ ਕਿ ਸਾਡੇ ਕੋਲ ਲੰਗਰ ਪਹੁੰਚ ਰਹੇ ਨੇ, ਖਾਣਾ
ਹਾਂਜੀ
ਹਾਂਜੀ, ਵਾਧੂ ਹੈ ਜੀ, ਵਾਧੂ।
ਪਹੁੰਚ ਰਿਹਾ, ਵੀ ਸਾਨੂੰ ਲੋੜ ਨਹੀਂ ਹੈਗੀ ਕਿਸੇ ਚੀਜ਼ ਦੀ। ਲੋੜ ਹੈਗੀ ਸਿਰਫ ਉਹਨਾਂ ਨੇ ਪਸ਼ੂਆਂ ਦਾ ਚਾਰਾ ਸਾਰੇ ਮੰਗਦੇ ਕਿ ਪਸ਼ੂ ਭੁੱਖੇ ਨਹੀਂ ਆਪਾਂ ਦੇ ਸਕਦੇ, ਸੋ ਇਹਨਾਂ ਦਾ ਚਾਰਾ ਜ਼ਰੂਰ ਭੇਜੋ ਜਾਂ ਤਰਪਾਲਾਂ ਦੀ ਲੋੜ ਹੈ,
ਹਾਂਜੀ ਹਾਂਜੀ ਹੂੰ
ਹਾਂਜੀ,
ਜਿਹੜੀ ਚੀਜ਼ ਦੀ ਲੋੜ ਅਸੀਂ ਦੇ ਰਹੇ ਹਾਂ ਉਹ।
ਹਾਂ
ਠੀਕ ਹੈ ਸਰ ਜੀ।
ਬਾਕੀ ਤੁਹਾਨੂੰ ਉਹ ਵੀ ਦੇ ਰਹੇ ਹਾਂ ਅਸੀਂ, ਅਹ, ਦੂਜਾ ਨਾ ਆਪਣਾ ਅਹ, ਤੁਹਾਡਾ ਜਿਹੜੀ ਮਸ਼ੀਨ ਹੁੰਦੀ ਨਾ ਆਪਣੀ ਉਹ ਮੱਛਰਾਂ ਵਾਲੀ।
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ ਫੋਗ ਮਸ਼ੀਨ,
ਹਾਂਜੀ, ਜਿਹੜੀ
ਹਾਂ ਵੀ
ਫੋਗ ਫੋਗ ਹਾਂ, ਮਸਕੀਟੋ ਫੋਗ ਮਸ਼ੀਨ।
ਫੋਗ ਮਸ਼ੀਨ ਹੈ ਨਾ ਜਿਹੜੀ, ਉਹ ਮੈਂ ਆਲਰੇਡੀ ਆਰਡਰ ਕਰਤਾ ਹੋਇਆ, ਸੋ ਉਹ ਵੀ ਤੁਹਾਨੂੰ ਜਿਹੜੀ ਮਸ਼ੀਨ ਇੱਕ ਜਾਂ ਦੋ ਮਸ਼ੀਨਾਂ ਤੁਹਾਨੂੰ ਦੇ ਦਾਂਗੇ। ਉਹ ਬੜਾ ਸੌਖਾ ਹੈਗਾ, ਉਹਨੂੰ ਗੰਨਾ ਪਾ ਕੇ ਨਾ ਜੀ, ਤੇ ਉਹ ਜ਼ਰੂਰੀ ਹੈ ਕਿਉਂਕਿ ਬਿਮਾਰੀਆਂ ਜਿਹੜੀਆਂ ਹਰ ਪਿੰਡ 'ਚ ਦੇ ਰਹੇ ਹਾਂ।
ਠੀਕ, ਹਾਂਜੀ ਹਾਂਜੀ ਉਹ ਹਰੇਕ ਪਿੰਡ 'ਚ ਚਾਹੀਦੀ ਹੈ।
ਸਪਰੇਅ ਦੀ ਲੋੜ ਆਈ ਜੇ ਸਪਰੇਅ ਹੋ ਜੇ ਤਾਂ।
ਸਰ ਉਹੀ ਕਹਿ ਰਿਹਾ, ਸਪਰੇਅ ਹੀ ਹੁੰਦਾ ਜੀ ਉਹ,
ਉਹ ਸਪਰੇਅ ਵਾਂਗੂ ਹੀ ਹੁੰਦਾ ਜੀ ਉਹ।
ਹਾਂ, ਸਪਰੇਅ ਕਰਾ।
ਉਹ ਸਪਰੇਅ ਵਾਂਗੂ ਹੁੰਦਾ, ਉਹ 'ਚ ਦਵਾਈ ਪੈ ਜਾਂਦੀ ਆ,
ਹਾਂਜੀ, ਉਹਦੇ ਨਾਲ ਮੱਛਰ ਮਰ ਜਾਂਦਾ।
ਠੀਕ ਹੈ ਜੀ, ਠੀਕ ਹੈ, ਠੀਕ, ਧੰਨਵਾਦ ਹੈ ਜੀ, ਧੰਨਵਾਦ।
ਦਵਾਈ ਪੈ ਜਾਂਦੀ ਹੈ, ਤੁਹਾਡਾ ਮੱਛਰ ਨਹੀਂ ਆਊਗਾ, ਕੋਈ ਬਿਮਾਰੀ ਤੋਂ ਬਚਾਵਾਂਗੇ ਆਪਾਂ। ਉਹ ਅਸੀਂ ਦੇ ਰਹੇ ਹਾਂ ਮਸ਼ੀਨਾਂ ਆਲਰੇਡੀ
ਉਹ ਏਰੀਆ ਨੂੰ ਤਿੰਨ ਕੁ ਮਸ਼ੀਨਾਂ ਮਿਲ ਜਾਣ ਤਾਂ ਬਹੁਤ ਆ ਜੀ ਮੇਰੇ ਹਿਸਾਬ ਨਾਲ।
ਦੇ ਰਹੇ ਜੀ ਆਪਾਂ।
ਹਾਂਜੀ
ਇਹ ਤਿੰਨ ਨਹੀਂ, ਤਿੰਨ ਜ਼ਿਆਦਾ ਹੋ ਜਾਣੀ ਹੈ,
ਹਾਂਜੀ, ਅੱਛਾ ਵੀਹ ਹੈ ਜੀ।
ਤਿੰਨ ਚਲੋ ਵਧਾ ਵੀ ਲਾਂਗੇ ਆਪਾਂ, ਲੇਕਿਨ ਤਿੰਨ ਇਸ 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 ਏਰੀਏ ਤਿੰਨ ਨਹੀਂ ਚਾਹੀਦੀਆਂ,
ਨਹੀਂ, ਦੋ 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 ਨਾਲ ਸਰ ਜੀ।
ਠੀਕ ਹੈ ਜੀ,
ਦੋ ਤੁਹਾਨੂੰ ਦੇ ਦਾਂਗੇ।
ਹਾਂ, ਦੋ ਦੋ ਨਾਲ ਸਰ,
ਠੀਕ ਹੈ ਜੀ,
ਫਿਰੋਜ਼ਪੁਰ ਚਾਹੀਦੀਆਂ, ਫਿਰੋਜ਼ਪੁਰ ਚਾਰ ਵੀ ਘੱਟ ਆ,
ਉੱਥੇ ਏਰੀਆ ਵੱਧ ਹੈ ਜੀ।
ਉਧਰ ਏਰੀਆ ਵੀ ਵੱਧ ਹੈਗਾ, ਚਾਰ ਪੰਜ ਜਿਹੜੀਆਂ ਮਸ਼ੀਨਾਂ ਉੱਥੇ ਦਿੱਤੀਆਂ ਸਾਨੂੰ।
ਠੀਕ ਹੈ ਸਰ ਜੀ,
ਤੁਹਾਨੂੰ ਜਿਹੜੇ ਤਰਨਤਾਰਨ ਇੱਕ ਮਿਲਣੀ ਹੈ, ਉਹਦੀ ਲੋੜ ਨਹੀਂ ਹੈ, ਪੱਟੀ ਇੱਕ ਮਿਲਣੀ ਹੈ, ਡੇਰਾ ਬਾਬਾ ਨਾਨਕ ਗੁਰਦਾਸਪੁਰ ਦੇ ਵਿੱਚ ਉੱਥੇ ਦੋ ਤਿੰਨ ਦੀ ਲੋੜ ਹੈ।
ਹਾਂਜੀ ਹਾਂਜੀ
ਠੀਕ ਹੈ ਜੀ।
ਇਹ ਚੀਜ਼ਾਂ ਮੈਂ ਨੋਟ ਕਰਦਾ। ਹਾਂਜੀ,
ਇਹ ਸੱਪ, ਰਜੌਲੇ, ਚੂਹੇ, ਬਹੁਤ ਸਾਰਾ ਚੀਜ਼ਾਂ ਹੀ।
ਗੁਜ਼ਾਰਾ ਕਰ
ਨਹੀਂ, ਜ਼ਿਆਦਾ ਨਹੀਂ, ਸਹੀ ਗੱਲ ਆ, ਮੈਂ ਕਿਹਾ ਤੁਸੀਂ ਨੌ
ਹਲੋ ਕਹਿੰਦਾ ਜਮਾ ਨਹੀਂ ਹੋ ਗਿਆ।
ਨਹੀਂ ਨਹੀਂ।
ਹਲੋ, ਸਾਰਾ ਦਿੰਦਾ ਆਹ ਯਾਰ
ਇਹ ਆ ਜੀ ਉਹ ਪਿੰਡ ਜਿਹੜਾ ਕੰਬੋ ਖਾਣਾ ਆਪਾਂ ਕਹਿੰਦੇ ਸੰਦਰ ਹੈ ਜੀ।
ਕੰਡੀ ਵਾਲਾ
ਕੰਬੋ ਖੁਰਦਾ ਨਾ ਇਹ।
ਹਾਂਜੀ, ਇਹ ਸਰ ਜੀ ਜਿਹੜਾ ਇਹ ਦਸ ਕੁ ਕਿਲੋਮੀਟਰ ਦਾ ਪੰਦਰਾਂ ਦਾ ਘੇਰਾ ਵਾ ਨਾ, ਇੱਕ ਪਿੰਡ ਸੰਘੇੜਾ ਵਿੱਚ ਆਉਂਦਾ, ਇੱਕ ਆਹ ਪਿੰਡ ਵਿੱਚ ਆਉਂਦਾ ਜੀ, ਤੇ ਕੁਝ ਢਾਣੀਆਂ ਆਉਂਦੀਆਂ। ਢਾਣੀਆਂ ਦਾ ਮੀਨਸ ਇਹ ਹੈਗਾ ਵੀ ਜਿਵੇਂ ਕੁਛ ਕੁਛ ਘਰ ਬਣੇ ਹੋਏ, ਕੋਈ ਅੱਧਾ ਕਿਲੋਮੀਟਰ ਤੋਂ ਦੂਰ, ਕੋਈ ਕਿਤੇ ਵੀ ਦੂਰ ਹੈ ਨਾ, ਇਸ ਤਰੀਕੇ ਨਾਲ। ਤੇ ਇਹਨਾਂ ਨੂੰ ਇੱਥੇ ਲਿਆਂਦਾ ਜੀ, ਮੰਦਰ ਕਲਾਂ ਸਕੂਲ ਆ, ਇਹਦੇ ਵਿੱਚ ਸ਼ਿਫਟ ਕੀਤੇ ਆ ਇਹ, ਉੱਥੇ ਤੁਹਾਨੂੰ ਹੁਣ ਮਿਲਾਉਂਦੇ ਆ ਜੀ।
ਕਿੰਨੇ ਘਰ ਇੱਥੇ ਭਲਾ?
ਇਹਦੇ ਵਿੱਚ ਹੋਣਗੇ ਜੀ ਪੰਤਾਲੀ ਕੁ ਘਰ।
ਚਾਲੀ, ਪੰਤਾਲੀ, ਪੰਤਾਲੀ ਘਰ।
ਹਾਂਜੀ,
ਬਹੁਤ ਆਈ ਹੈ ਵੀੜ ਬੜੀ ਪਾਣੀ ਦੀ।
ਬਹੁਤ ਜ਼ਿਆਦਾ ਸਪੀਡ, ਪਾਣੀ ਹੈ ਹੀ ਬਹੁਤ ਜ਼ਿਆਦਾ ਜੀ। ਨਹੀਂ ਨਹੀਂ, ਉਹ ਢਲਾਣ ਆਉਂਦੀ ਨਾ
ਪਿੱਛੇ ਰੋਈ ਥੋੜਾ ਫਿਰ।
ਹਾਂਜੀ,
ਇੱਥੋਂ, ਇਹਦੇ ਨਾਲੋਂ ਢਲਾਣ ਆ ਜਾਂਦੀ ਉੱਥੋਂ, ਫਿਰ ਡੇਢ ਫੁੱਟ ਜਿੱਦਾਂ ਪਵੇ। ਹਾਂਜੀ, ਕੋਈ ਨਹੀਂ, ਕੋਈ ਇਹ ਜਿਵੇਂ ਹੀ ਹੁੰਦੀ ਸੇਵਾ 'ਚ ਤਾਂ ਇਹ ਜਿਹਾ ਕੋਈ ਚੱਲਦਾ।
ਨਹੀਂ, ਕੋਈ ਨਹੀਂ, ਲਾ ਲਾ।
ਹਾਂਜੀ ਹਾਂਜੀ ਹਾਂਜੀ, ਸਕੂਲ 'ਚ ਜਾਣਾ ਜੀ। ਇੱਧਰ ਦੀ ਸਾਹਮਣੇ ਜਿੱਦਾਂ ਕੀ
ਇਹ ਇੱਥੋਂ ਦੀ ਆ ਜਿਹੜੀ ਸਕੂਲ।
ਰਸਤਾ ਲੰਘ ਜਾਂਦਾ ਜੀ ਅੱਗੇ।
ਇਹ ਜੀ ਸਾਰਾ ਪਿੰਡ ਕੌਡੀ ਵਾਲਾ ਵਾ ਤੇ ਇੱਥੇ ਸ਼ਿਫਟ ਕੀਤਾ। ਜਿਹੜੇ ਸੰਘੇੜੇ ਪਿੰਡ ਆ, ਉਹਦਾ ਰਾਗੂ ਵਾਲੇ ਸਕੂਲ 'ਚ ਕੀਤਾ ਜੀ। ਤੇ ਭੈਣ ਜੀ, ਜਿਹੜਾ ਰਾਸ਼ਨ ਉਸ ਦਿਨ ਤੁਹਾਨੂੰ ਦੇ ਕੇ ਗਏ ਆ ਨਾ ਸਾਰੀ ਟੀਮ, ਇਹ ਵੀਰ ਜੀ ਉਹਨਾਂ ਦੀ ਕਿਰਪਾ ਦੇ ਨਾਲ ਤੁਹਾਡੇ ਕੋਲੇ ਪਹੁੰਚਿਆ ਸੀਗਾ ਤੇ ਅੱਜ ਵੀ ਆਇਆ ਵਾ। ਜਿਹਦੇ ਤੇ ਲਿਖਿਆ ਸੀ
SarbatDaBhala.
SarbatDaBhala, ਉਹ ਮਿਲਿਆ ਨਾ ਤੁਹਾਨੂੰ ਸਾਰਿਆਂ ਨੂੰ?
ਹਾਂਜੀ ਹਾਂਜੀ ਸਰ। ਹਾਂਜੀ, ਮਿਲਿਆ ਜੀ, ਮਿਲਿਆ ਜੀ।
ਹਾਂਜੀ, ਤੇ ਉਹ ਅੱਜ ਫੇਰ ਉਹੀ ਰਾਸ਼ਨ ਲੈ ਕੇ ਆਂਦਾ। ਆਉਣ ਵਾਲੇ ਸਮੇਂ 'ਚ ਬਾਕੀ ਵੀਰ ਜੀ ਉਹਨਾਂ ਨੂੰ ਜੇ ਕੋਈ ਤੁਹਾਨੂੰ ਤਕਲੀਫ ਆ, ਦੱਸ ਦਿਓ। ਉਹ ਆਪ ਜੀ ਨਾਲ ਵਿਚਾਰਾ ਕਰਨੀਆਂ ਚਾਹੁੰਦੇ, ਤੁਸੀਂ ਕਰ ਲਓ।
ਕੋਈ ਮੁਸ਼ਕਲ ਹੈ ਕਿਸੇ ਨੂੰ, ਦੱਸੋ।
ਮੁਸ਼ਕਲ ਤਾਂ ਜੀ ਸਾਨੂੰ ਲੰਗਰ ਵੀ ਆਈ ਜਾਂਦਾ ਤੇ ਡਾਕਟਰਾਂ ਦੀ ਵੀ ਡਿਊਟੀ ਆ, ਮਾਸਟਰਾਂ ਦੀ ਵੀ ਡਿਊਟੀ ਇੱਥੇ, ਸਾਰਾ ਪ੍ਰਬੰਧ ਵਧੀਆ ਤੇ ਬਸ ਸਤਿਗੁਰ ਦੇ ਵਾਸਤਾ।
ਭਾਈ ਕੋਈ ਨਹੀਂ, ਜਿੰਨਾ ਕੁ ਅਸੀਂ ਕਰ ਸਕਾਂਗੇ ਨਾ, ਜਿੰਨਾ ਕਰ ਸਕਾਂਗੇ। ਪਾਣੀ ਉਤਰਨ ਤੋਂ ਬਾਅਦ ਤੁਹਾਨੂੰ ਦਵਾਈਆਂ ਚਾਹੀਦੀਆਂ ਜਾਂ ਹੋਰ ਸਾਰਾ ਸਮਾਨ ਤੁਹਾਨੂੰ, ਉਹ ਸਾਡੇ ਸਾਰੇ ਮੈਂਬਰ ਹੈ, ਤੁਹਾਨੂੰ ਸਾਰਾ ਪੁੱਜਦਾ ਕਰਨਗੇ।
ਬਹੁਤ ਬਹੁਤ ਧੰਨਵਾਦ।
ਚਲੋ, ਧੰਨਵਾਦ ਜੀ ਬਹੁਤ।
ਜਦ ਤੱਕ ਹੁੰਦਾ ਨਹੀਂਗਾ, ਤੁਹਾਡੇ ਪਸ਼ੂਆਂ ਦਾ ਚਾਰਾ ਤੁਹਾਨੂੰ ਮਿਲਦਾ ਰਹੇਗਾ ਤੇ ਤੁਹਾਨੂੰ ਖਾਣ ਪੀਣ ਨੂੰ ਮਿਲਦਾ ਰਹੇਗਾ ਸਾਰਾ, ਠੀਕ ਹੈ? ਤੇ ਟਾਈਮ ਔਖਾ ਆਇਆ, ਇੱਦਾਂ ਹੀ ਨਿਕਲ ਜਾਣਾ ਸਾਰਾ, ਠੀਕ?
ਹਾਂਜੀ ਸਰ, ਇਹ ਤਾਂ ਗੱਲ ਹੈ ਜੀ।
ਹਾਂ, ਬਸ ਅੱਗੇ
ਹਾਂਜੀ,
ਚਲੋ ਮਾਲਕ,
ਇਹਨੇ ਨੇ ਲੰਘ ਗਏ ਤੇ ਹੁਣ ਇਹ ਵੀ ਨਿਕਲ ਜਾਣਾ, ਠੀਕ ਹੈ?
ਚਲੋ ਉਸੇ ਨੇ ਪਾਈ, ਉਸੇ ਨੇ ਕੱਢਣੀ,
ਇਹ ਤਾਂ ਹੈ ਸਰ।
ਸਹੀ ਗੱਲ ਹੈ।
ਬਾਕੀ ਕੁਛ ਵੀ ਹੋਵੇ, ਤੁਸੀਂ ਇਹਨਾਂ ਨੂੰ, ਸਾਡੀ ਟੀਮ ਹੈਗੀ ਸਾਰੀ, ਇਹਨਾਂ ਨੂੰ ਦੱਸੋ ਤੇ ਉਹ ਤੁਹਾਡੀ ਪੂਰੀ ਕੀਤੀ ਜਾਏਗੀ ਮੰਗ।
ਉਸੇ ਨੇ ਕੱਢਣੀ ਮਾਲਕ ਨੇ।
ਠੀਕ ਹੈ।
ਬਸ ਇਹੋ ਹੀ ਆ ਸਾਨੂੰ ਤਾਂ ਵੀ ਇੱਥੇ ਚਾਹ ਪਾਣੀ ਪਿਲਾਉਣਾ।
ਇਹ ਹੋ ਗਿਆ, ਕਹਿਤਾ ਜੀ ਉਹਨਾਂ ਨੂੰ।
ਠੀਕ।
ਅੱਛਾ ਜੀ।
ਓਕੇ, ਧੰਨਵਾਦ ਸਰ ਜੀ।
ਹਾਂਜੀ ਸਰ, ਜਿਹੜੇ ਅੱਜ ਤੁਸੀਂ ਫਲੱਡ ਅਫੈਕਟਡ ਏਰੀਆ ਦੇ ਵਿੱਚ ਆਏ ਹੋ, ਹੁਣ ਕਿਹੜੇ ਏਰੀਆ ਦੇ ਵਿੱਚ ਆਏ ਸੀ?
ਪਿਛਲੇ ਕੁਝ ਦਿਨਾਂ ਤੋਂ ਬਾਰਿਸ਼ ਹੁੰਦੀ ਰਹੀ ਹੈ, ਰੁਕਣ ਦਾ ਨਾਂ ਨਹੀਂ ਸੀ ਲੈ ਰਹੀ। ਔਰ ਸਪੈਸ਼ਲੀ ਜਿਹੜਾ ਹਿਮਾਚਲ 'ਚ ਲਓ, ਅਸੀਂ ਕੁੱਲੂ ਮਨਾਲੀ ਸਾਈਡ ਲੈ ਲਓ, ਮੰਡੀ ਲੈ ਲਓ, ਉੱਥੇ ਕਾਫੀ ਨੁਕਸਾਨ ਹੋਇਆ, ਬੱਦਲ ਵੀ ਫਟੇ ਤੇ ਉਹ ਪਾਣੀ ਸਾਰਾ ਜਿਹੜਾ ਸੀ ਉਹ ਸਾਡੇ ਤਿੰਨਾਂ ਡੈਮਾਂ ਦੇ ਵਿੱਚ ਆਇਆ, ਚਾਹੇ ਉਹ ਥੀਨ ਡੈਮ ਹੈ, ਚਾਹੇ ਬਿਆਸ ਡੈਮ ਹੈ, ਚਾਹੇ ਸਾਡਾ ਭਾਖੜਾ ਡੈਮ ਹੈ। ਜਦੋਂ ਪਾਣੀ ਦਾ ਸਤਰ ਵਧ ਗਿਆ ਤੇ ਉਹਨਾਂ ਨੂੰ ਗੇਟ ਖੋਲ੍ਹਣੇ ਪਏ। ਔਰ ਨਾਲ ਦੀ ਨਾਲ ਪੰਜਾਬ 'ਚ ਵੀ ਬਾਰਿਸ਼ਾਂ ਜਿਹੜੀਆਂ ਸੀ ਉਹ ਕਾਫੀ ਦੇਰ ਤੋਂ ਚੱਲ ਰਹੀਆਂ ਨੇ, ਕਾਫੀ ਤੇਜ਼ ਬਾਰਿਸ਼ ਹੋਈ, ਡਬਲ ਮਾਰ ਪਈ। ਇੱਕ ਤਾਂ ਬਾਰਿਸ਼ ਦੀ ਮਾਰ ਸੀ, ਦੂਸਰੀ ਜਿਹੜਾ ਪਾਣੀ ਛੱਡਿਆ ਜਿਹੜਾ ਡੈਮਾਂ ਨੇ, ਉਹਨਾਂ ਨੇ ਬਹੁਤ ਮਾਰ ਪਾਈ। ਔਰ ਇਸ ਲਈ ਪੰਜਾਬ ਬੜੀ ਮੁਸ਼ਕਲ ਦੀ ਘੜੀ ਵਿੱਚੋਂ ਲੰਘ ਰਿਹਾ। ਤੇ ਸਾਡੇ ਟਰੱਸਟ ਦੀਆਂ ਟੀਮਾਂ ਜਿਹੜੀਆਂ ਤਕਰੀਬਨ ਨੌ ਦਸ ਡਿਸਟ੍ਰਿਕਟ ਨੇ ਜਿਹੜੇ ਕਿ ਇਫੈਕਟਿਵ ਹੋਏ ਨੇ ਪਾਣੀ ਨਾਲ, ਤੋ ਉਹਨਾਂ ਦੇ ਵਿੱਚ ਸਾਡਾ ਜੋ ਜੋ ਸਮਾਨ ਚਾਹੀਦਾ ਸੀ ਉਸ ਟਾਈਮ, ਚਾਹੇ ਰਾਸ਼ਨ ਸੀ, ਚਾਹੇ ਤਰਪਾਲਾਂ ਹੋ ਗਈਆਂ, ਮੱਛਰਦਾਨੀਆਂ ਹੋ ਗਈਆਂ, ਇਹ ਸਮਾਨ ਸਾਰਾ ਦਿੱਤਾ ਗਿਆ ਸਾਰਿਆਂ ਨੂੰ। ਲੇਕਿਨ ਇਸ ਵਾਰੀ ਇਹ ਹੋਇਆ ਕਿ ਗੁਰਦੁਆਰਿਆਂ ਦੇ ਵਿੱਚੋਂ ਜਾਂ ਬਾਬਿਆਂ ਦੇ ਵੱਲੋਂ ਤੇ ਜਾਂ ਫਿਰ ਸ਼੍ਰੋਮਣੀ ਕਮੇਟੀ ਜਾਂ ਸਰਕਾਰ ਵੱਲੋਂ ਰਾਸ਼ਨ ਕਾਫੀ ਦਿੱਤਾ ਗਿਆ ਤੇ ਪੱਕਿਆ ਹੋਇਆ ਰਾਸ਼ਨ ਜਿਹੜਾ ਪਿੰਡਾਂ ਨੇ ਪਿੰਡਾਂ ਨੇ ਜਿਹੜੇ ਨਾ ਉਹਨਾਂ ਦੇ ਪੰਜਾਬੀਆਂ ਨੇ ਪੰਜਾਬੀਆਂ ਦੀ ਬਾਂਹ ਫੜੀ ਹੈ। ਔਰ ਜਿੰਨਾ ਪਿੰਡਾਂ 'ਚ ਨੁਕਸਾਨ ਨਹੀਂ ਸੀ ਹੋਇਆ, ਉਹ ਰਾਸ਼ਨ ਪਕਾ ਪਕਾ ਕੇ ਜਿਹੜਾ ਉੱਥੇ ਪਹੁੰਚਾਉਂਦੇ ਰਹੇ ਨੇ, ਉਹ ਅੱਜ ਵੀ ਪਹੁੰਚਾ ਰਹੇ ਨੇ। ਔਰ ਜਿੱਥੇ ਕੋਈ ਬੰਨ ਨਜ਼ਰ ਆਇਆ ਕਿ ਬੰਨ ਟੁੱਟਣ ਵਾਲਾ ਹੈ ਜਾਂ ਕੋਈ ਥੋੜ੍ਹੀ ਵੀਕ ਹੈ ਉੱਥੇ, ਤੇ ਉੱਥੇ ਅੱਜ ਦੇਖਿਆ ਕਿ ਟਰਾਲੀਆਂ ਟਰਾਲੀਆਂ ਲੋਕੀ ਭਰ ਕੇ ਕਿੱਥੋਂ ਦੂਰੋਂ ਦੂਰੋਂ ਟਰਾਲੀਆਂ ਲਿਆ ਕੇ ਮਿੱਟੀ ਦੀਆਂ ਪਾ ਰਹੇ ਨੇ, ਬੋਰੀਆਂ ਲੈ ਕੇ ਆ ਰਹੇ ਨੇ, ਭਰ ਭਰ ਕੇ ਉਹ ਬੰਨ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਅੱਜ ਹੁਣ ਮੈਂ ਫਿਰੋਜ਼ਪੁਰ ਤੋਂ ਆਇਆ, ਜਿੱਥੇ ਕਿ ਬਹੁਤ ਨੁਕਸਾਨ ਹੋਇਆ ਹੋਇਆ, ਕਾਫੀ ਜ਼ਿਆਦਾ ਨੰਬਰ ਮੈਂ ਕਹਾਂਗਾ ਸਭ ਤੋਂ ਜ਼ਿਆਦਾ ਨੁਕਸਾਨ ਜਿਹੜਾ ਡਿਸਟ੍ਰਿਕਟ ਫਿਰੋਜ਼ਪੁਰ 'ਚ ਹੋਇਆ, ਉਸ ਤੋਂ ਬਾਅਦ ਡਿਸਟ੍ਰਿਕਟ ਗੁਰਦਾਸਪੁਰ 'ਚ ਹੋਇਆ। ਅਸੀਂ ਹੁਣ ਮੋਗੇ ਆਏ ਹੋਏ, ਇੱਥੇ ਵੀ ਕੁਛ ਪਿੰਡ ਜਿਹੜੇ ਹੈਗੇ ਨੇ ਜਿਹੜੇ ਇੱਧਰ ਨਾਲ ਲੱਗਦੇ ਨੇ, ਤੇ ਉਹਨਾਂ 'ਚ ਪਾਣੀ ਕਾਫੀ ਕਿਲੋਮੀਟਰ ਤੱਕ ਜਿਹੜਾ ਪਾਣੀ ਉਹ ਭਰਿਆ ਪਿਆ। ਘਰ ਜਿਹੜੇ ਨੇ ਅੱਧੇ ਅੱਧੇ ਘਰ ਪਾਣੀ ਵਿੱਚ ਡੁੱਬੇ ਹੋਏ ਨੇ। ਲੇਕਿਨ ਇਹ ਹੈ ਕਿ ਜਿੰਨੇ ਕੁ ਵੀ ਘਰ ਹੈਗੇ ਸੀ ਇੱਥੇ, ਉਹਨਾਂ 'ਚੋਂ ਬੰਦਿਆਂ ਸਾਰਿਆਂ ਨੂੰ ਬਾਹਰ ਕੱਢ ਲਿਆ ਗਿਆ।
ਪਸ਼ੂ ਜਿੰਨੇ ਸੀ ਸਾਰੇ ਬਾਹਰ ਆ ਚੁੱਕੇ ਹੋਏ ਨੇ। ਕੁਛ ਲੋਕ ਜਿਹੜਾ ਪਿੰਡ ਆ ਉਹ ਛੱਤਾਂ 'ਤੇ ਅਜੇ ਵੀ ਉੱਤੇ ਰਹਿ ਰਹੇ ਨੇ, ਤਰਪਾਲਾਂ ਪਾ ਕੇ ਉੱਥੇ ਬੈਠੇ ਹੋਏ ਨੇ, ਅਤੇ ਬਾਕੀ ਜਿਹੜੇ ਸੀ ਉੱਥੇ ਆ ਸਕੂਲ ਦੇ ਵਿੱਚ ਜਿਹੜਾ ਇੱਥੇ ਇਹਨਾਂ ਨੂੰ ਸ਼ਰਨ ਦਿੱਤੀ ਗਈ ਹੈ, ਇੱਥੇ ਉਹਨਾਂ ਨੂੰ ਜਗ੍ਹਾ ਦਿੱਤੀ ਗਈ ਹੈ। ਟਰੱਸਟ ਵੱਲੋਂ ਇੱਥੇ ਸੁੱਕਾ ਰਾਸ਼ਨ ਜਿਹੜਾ ਉਹ ਸਾਰਾ ਇਹਨਾਂ ਨੂੰ ਮਿਲ ਰਿਹਾ, ਅਤੇ ਜਿਹੜੇ ਪਸ਼ੂ ਤੁਸੀਂ ਦੇਖ ਲਓ ਸਾਰੇ ਹੈ, ਪਸ਼ੂ ਨੂੰ ਚਾਰਾ ਬਿਲਕੁਲ ਪ੍ਰੋਪਰ ਮਿਲ ਰਿਹਾ ਔਰ ਇਹ ਡੇਢ ਦੋ ਮਹੀਨੇ ਮਿਲਦਾ ਰਹੇਗਾ। ਇਹ ਸਾਰੇ ਪੰਜਾਬ ਜਿਹੜੇ ਸਾਡੇ ਨੌ ਦਸ ਡਿਸਟ੍ਰਿਕਟ ਹੈ, ਉਹਨਾਂ 'ਚ ਜਿੰਨੇ ਵੀ ਪਸ਼ੂ, ਲੱਖ ਤੋਂ ਉੱਤੇ ਪਸ਼ੂ ਹੈ ਆਪਣੇ ਕੋਲ ਜਿਹੜਾ ਜਿਹੜਾ ਇਸ 'ਤੇ ਜਿਹਨੂੰ ਚਾਰਾ ਚਾਹੀਦਾ, ਉਹ ਸਾਡੇ ਕੋਲ ਇੰਨੇ ਅਰੇਂਜਮੈਂਟ ਹੈਗੇ ਕਿ ਅਸੀਂ ਜਿਹੜਾ ਚਾਰਾ ਉਹਨੂੰ ਰੈਗੂਲਰ ਦੇ ਰਹੇ ਹਾਂ, ਉਹ ਡੇਢ ਦੋ ਮਹੀਨੇ ਦਾ ਸਾਡੇ ਕੋਲ ਪੂਰਾ ਅਰੇਂਜਮੈਂਟ ਹੈਗਾ, ਅਸੀਂ ਦਿਆਂਗੇ, ਅਸੀਂ ਇਹ ਮੁੱਕਣ ਨਹੀਂ ਦਿਆਂਗੇ। ਦੂਸਰਾ ਫਿਰ ਜਿਸ ਤਰ੍ਹਾਂ ਇਹ ਦੌਰ ਖਤਮ ਹੁੰਦਾ ਆਪਣਾ, ਅਤੇ ਫਿਰ ਸਾਡਾ ਸ਼ੁਰੂ ਹੋ ਜਾਣਾ ਕਿ ਦਵਾਈਆਂ ਅਤੇ ਉਹ ਦੇਣੀਆਂ ਪੈਣੀਆਂ। ਇੱਕ ਜਿਹੜੀ ਫੋਗ ਮਸ਼ੀਨ ਹੁੰਦੀ ਆ, ਅਸੀਂ ਮਸ਼ੀਨਾਂ ਵੀ ਦੇ ਰਹੇ ਹਾਂ, ਜਿਹੜੀਆਂ ਫੋਗ ਮਸ਼ੀਨ ਸਾਰੇ ਪੰਜਾਬ 'ਚ ਦੇ ਰਹੇ ਹਾਂ ਜਿੱਥੇ ਇੱਥੇ ਸਾਡੇ ਫਲੱਡ ਆਏ ਨੇ, ਤਾਂ ਜੋ ਜਿੱਦਾਂ ਹੀ ਪਾਣੀ ਉਤਰੇਗਾ, ਥੋੜ੍ਹਾ ਜਿਹਾ ਖੜ੍ਹਾ ਪਾਣੀ ਅਸਲੀ ਹੋ ਜਾਏਗਾ ਅਤੇ ਮੱਛਰ ਆਉਣੇ ਨੇ, ਬਿਮਾਰੀਆਂ ਫੈਲਣੀਆਂ, ਤਾਂ ਉਹ ਅਸੀਂ ਫੋਗ ਦੀਆਂ ਮਸ਼ੀਨਾਂ ਦੇ ਰਹੇ ਹਾਂ ਸਾਰਿਆਂ ਪਾਸੇ ਕਿ ਜਿਹੜੇ ਸਾਡੇ ਜਿਹੜੇ ਜਿੰਨੇ ਵੀ ਸਾਡੇ ਆਪਣੇ ਮੈਂਬਰ ਸਾਹਿਬਾਨ ਹੈਗੇ ਨੇ, ਵਾਰੀ ਵਾਰੀ ਉਹ ਮਸ਼ੀਨ ਚਲਾ ਕੇ ਅਤੇ ਉਹ ਸਾਰਾ ਜਿਹੜਾ ਫੋਗ ਨਾਲ ਉਹਨੂੰ ਕਰਨਗੇ। ਇਹ ਮਸ਼ੀਨਾਂ ਵੀ ਦੇ ਰਹੇ ਹਾਂ। ਜਿੱਥੇ ਬੋਟ ਦੀ ਜ਼ਰੂਰਤ ਪੜੀ ਉੱਥੇ ਅਸੀਂ ਬੋਟ ਵੀ ਦੇ ਰਹੇ ਹਾਂ। ਅਤੇ ਹੁਣ ਅਗਲਾ ਜਿਹੜਾ ਆਉਣਾ, ਜਦੋਂ ਪਾਣੀ ਉਤਰ ਜਾਣਾ, ਚਲੋ ਅਜੇ ਮਹੀਨਾ ਡੇਢ ਮਹੀਨਾ ਲੱਗ ਜਾਏਗਾ, ਜਦੋਂ ਪਾਣੀ ਉਤਰ ਜਾਂਦਾ ਫਿਰ ਸਾਨੂੰ ਗਿਣਤੀ ਕਰਨੀ ਪੈਣੀ ਸਾਨੂੰ ਮਕਾਨਾਂ ਦੀ, ਕਿਉਂਕਿ ਮਕਾਨ ਜਿਹੜੇ ਦੋ ਦੋ ਢਾਈ ਢਾਈ ਮਹੀਨੇ ਤੋਂ ਪਾਣੀ ਦੇ ਹੇਠਾਂ ਨੇ, ਸੋ ਆਫ ਕੋਰਸ ਉਹਨਾਂ ਦੀਆਂ ਤਰੇੜਾਂ ਪੈ ਗਈਆਂ ਹੋਣਗੀਆਂ, ਕਈਆਂ ਦੇ ਬਾਲੇ ਖਤਮ ਹੋ ਗਏ, ਛੱਤਾਂ ਗਿਰ ਜਾਣੀਆਂ ਸਾਰੀਆਂ ਦਾ। ਉਹ ਫਿਰ ਅਸੀਂ ਸਾਰਾ ਹਿਸਾਬ ਕਿਤਾਬ ਲਾ ਕੇ ਦੇਖਾਂਗੇ ਵੀ ਉਹਨਾਂ ਨੂੰ ਰਿਪੇਅਰ ਕਰਨ ਦਾ ਕੀ ਇੰਤਜ਼ਾਮ ਕਰਨਾ, ਉਹ ਵੀ ਟਰੱਸਟ ਵੱਲੋਂ ਕੀਤਾ ਜਾਏਗਾ। ਬਾਕੀ ਜਿਹੜੀ ਜ਼ਮੀਨ ਹੈ, ਦੇਖੋ ਹੁਣ ਜੋ ਮੈਨੂੰ ਲੱਗਦਾ ਕਿ ਝੋਨਾ ਤਾਂ ਗਿਆ ਸਾਰਿਆਂ ਦਾ, ਔਰ ਅਗਲੀ ਫਸਲ ਵੀ ਮੈਨੂੰ ਲੱਗਦਾ ਨਹੀਂ ਕਿ ਅਸੀਂ ਬੀਜ ਪਾਵਾਂਗੇ, ਕਿਉਂਕਿ ਦੋ ਦੋ ਢਾਈ ਢਾਈ ਫੁੱਟ ਉੱਥੇ ਰੇਤਾ ਜੰਮ ਜਾਣੀ ਹੈ, ਪਹਿਲਾਂ ਰੇਤਾ ਕੱਢਣੀ ਹੈ, ਫਿਰ ਜ਼ਮੀਨ ਨੂੰ ਉਪਜਾਊ ਕਰਨ ਵਾਸਤੇ ਸੋ ਟਾਈਮ ਲੱਗ ਜਾਣਾ। ਬਾਕੀ ਜੇ ਲੋੜ ਪਈ ਤਾਂ ਅਸੀਂ ਤੁਹਾਨੂੰ ਡੀਜ਼ਲ ਵੀ ਦਿਆਂਗੇ। ਡੀਜ਼ਲ ਤੋਂ ਇਲਾਵਾ ਤੁਹਾਨੂੰ ਖਾਦ ਦੀ ਲੋੜ ਪੈਣੀ ਹੈ ਬਿਜਾਈ ਦੇ ਟਾਈਮ 'ਤੇ, ਜਾਂ ਤੁਹਾਨੂੰ ਬੀਜ ਦੀ ਲੋੜ ਪੈਣੀ ਹੈ। ਸੋ ਸਾਡੀ ਕੋਸ਼ਿਸ਼ ਪੂਰੀ ਹੋਏਗੀ ਟਰੱਸਟ ਵੱਲੋਂ ਅਸੀਂ ਉਹ ਵੀ ਸਾਰਾ ਤੁਸੀਂ ਪ੍ਰੋਵਾਈਡ ਕਰੀਏ। ਬਾਕੀ ਮੈਂ ਜਿਸ ਤਰ੍ਹਾਂ ਅਸੀਂ ਚੱਲ ਰਹੇ ਹਾਂ, ਸਾਰਿਆਂ ਦੇ ਚਿਹਰੇ ਖਿੜੇ ਹੋਏ ਆ। ਦੇਖੋ ਮੈਨੂੰ ਇੱਕ ਗੱਲ ਦੀ ਖੁਸ਼ੀ ਹੁੰਦੀ ਕਿ ਇੰਨਾ ਨੁਕਸਾਨ ਹੋਣ ਦੇ ਬਾਵਜੂਦ ਵੀ ਤੁਹਾਡੇ ਚਿਹਰੇ ਜਿਹੜੇ ਬਿਲਕੁਲ ਮੁਸਕਰਾ ਰਹੇ ਨੇ। ਜਿਹਨੂੰ ਪੁੱਛੋ ਵੀ ਹਾਂਜੀ ਕਿਸ ਤਰ੍ਹਾਂ, ਉਹ ਕਹਿੰਦੇ ਬਿਲਕੁਲ ਠੀਕ ਹੈ ਜੀ। ਸੋ ਤੁਹਾਡੇ ਮੂੰਹ 'ਚੋਂ ਠੀਕ ਨਿਕਲਦਾ, ਵਾਹਿਗੁਰੂ ਦਾ ਇੰਨਾ ਸ਼ੁਕਰਾਨਾ ਕਿ ਤੁਹਾਡੇ 'ਚ ਹਿੰਮਤ ਹੈ। ਪੰਜਾਬੀਆਂ 'ਚ ਵੈਸੇ ਹੀ ਹਿੰਮਤ ਹੈ ਔਰ ਪੰਜਾਬੀ ਪੰਜਾਬੀਆਂ ਦਾ ਸਿਰ ਸਾਥ ਦੇ ਰਹੇ ਨੇ ਸਾਰਾ, ਅਤੇ ਹਰ ਬੰਦਾ ਚਾਹੁੰਦਾ ਕਿ ਮੈਂ ਕੁਛ ਨਾ ਕੁਛ ਕਰਾਂ। ਸੋ ਇਸੇ ਤਰ੍ਹਾਂ ਰਲ ਮਿਲ ਕੇ ਕਰੋ। ਵੱਡੀਆਂ ਵੱਡੀਆਂ ਮੁਸੀਬਤਾਂ ਪੰਜਾਬ 'ਤੇ ਆਈਆਂ, ਸਾਰੀਆਂ ਝੇਲ ਲਈਆਂ ਅਸੀਂ, ਇਹ ਤਾਂ ਕੁਛ ਵੀ ਨਹੀਂ ਹੈ, ਕੁਛ ਦਿਨਾਂ ਦੀ ਮਾਰ ਹੈ, ਇਹ ਸਾਰੀਆਂ ਵੀ ਖਤਮ ਹੋ ਜਾਣੀ ਹੈ। ਉਸ ਤੋਂ ਬਾਅਦ ਅਗਲਾ ਦੌਰ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਟਰੱਸਟ ਵੱਲੋਂ। ਕਿਸੇ ਕਿਸਮ ਦੀ ਆ, ਹੁਣ ਵੀ ਸਾਰਿਆਂ ਨੂੰ ਪੁੱਛ ਕੇ ਆਇਆ ਵੀ ਤੁਹਾਨੂੰ ਕੁਛ ਵੀ ਚਾਹੀਦਾ, ਸਾਡੀ ਟੀਮ ਹੈਗੀ ਇੱਥੇ, ਸਾਡੀ ਟੀਮ ਨੂੰ ਤੁਸੀਂ ਦੱਸੋ, ਇੱਕ ਦਿਨ ਜਾਂ ਦੋ ਦਿਨ ਦੇ ਅੰਦਰ ਅੰਦਰ ਤੁਹਾਡੀ ਜਿਹੜੀ ਉਹ ਮੰਗ ਉਹ ਪੂਰੀ ਅਸੀਂ ਕਰ ਦਿਆਂਗੇ।
ਠੀਕ ਹੈ।
ਬੋਲੇ ਸੋ ਨਿਹਾਲ।